ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੀ ਆਨ ਅਤੇ ਸ਼ਾਨ, ਸਾਡੇ ਪੰਜਾਬ ਦੇ OBC ਮੋਰਚੇ ਦੇ ਪ੍ਰਦੇਸ਼ ਅਧਿਅਕਸ਼ ਦਾ ਜ਼ਿਲ੍ਹਾ ਤਰਨਤਾਰਨ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਵਿਖੇ ਆਉਣ ਤੇ ਸਮੁੱਚੀ ਜ਼ਿਲ੍ਹਾ ਟੀਮ ਵੱਲੋਂ, ਸਰਕਲ ਦੇ ਪ੍ਰਧਾਨ ਸਾਹਿਬ ਵੱਲੋਂ ਜੀ ਆਇਆਂ ਆਖਦਾ। ਅੱਜ ਦਾ ਇਹਨਾਂ ਦੇ ਆਉਣ ਦਾ ਮੁੱਖ ਮਕਸਦ ਤੇ ਸਮੁੱਚੇ ਹੀ ਪੱਤਰਕਾਰ ਭਾਈਚਾਰੇ ਨੂੰ ਇਸ ਵਿਸ਼ੇ ਤੇ ਬੁਲਾਇਆ ਗਿਆ ਹੈ ਕਿ ਪੰਜਾਬ ਸਰਕਾਰ ਦੇ ਆਮ ਆਦਮੀ ਪਾਰਟੀ, ਜਿਹੜੀ ਆਪਣੇ ਆਪ ਨੂੰ ਕਿਸਾਨਾਂ ਦੀ ਹਿਤੈਸ਼ੀ ਕਹਿੰਦੀ ਸੀ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਇਹਨਾਂ ਪਿਛਲੇ ਸਮੇਂ ਦੇ ਵਿੱਚ ਲੈਂਡ ਪੂਲਿੰਗ ਨਾਂ ਦਾ ਇੱਕ ਮਾਫੀਆ ਚਲਾ ਕੇ ਜਿੱਥੇ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਉੱਥੇ ਕਿਵੇਂ ਕਿਸਾਨਾਂ ਦੀ ਜ਼ਮੀਨਾਂ ਦੀ ਜਿਹੜੀ ਆ ਉਹ ਲੁੱਟ ਖਸੁੱਟ ਕਰਨ ਦਾ ਇਹਨਾਂ ਨੇ ਤਰੀਕਾ ਬਣਾਇਆ। ਉਹਦੇ ਤਹਿਤ ਮਾਨਯੋਗ ਜਿਹੜੇ ਸਰਦਾਰ ਅਮਰਪਾਲ ਸਿੰਘ ਬੋਨੀ ਜੀ, OBC ਮੋਰਚੇ ਦੇ ਪ੍ਰਦੇਸ਼ ਅਧਿਅਕਸ਼, ਸਾਬਕਾ CPS, ਉਚੇਚੇ ਤੌਰ ਤੇ ਸਾਡੇ ਕੋਲ ਆਏ ਨੇ ਤੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਪ੍ਰੈਸ ਵਾਰਤਾ ਦੇ ਰਾਹੀਂ ਜਿਹੜਾ ਸਮੁੱਚਾ ਇਹ ਮਾਫੀਆ ਬਣਿਆ, ਇਹ ਤੁਹਾਡੇ ਆਪਣੇ ਸ਼ਬਦਾਂ ਰਾਹੀਂ ਤੁਹਾਡੇ ਸਨਮੁਖ ਕਰਨ।
ਜਨਤਾ ਪਾਰਟੀ ਪੰਜਾਬ ਹਾਈ ਕਮਾਂਡ ਵੱਲੋਂ ਡਿਊਟੀ ਲੱਗੀ ਆ। ਹਰ ਜ਼ਿਲ੍ਹੇ 'ਚ ਇਸ ਭਗਵੰਤ ਮਾਨ ਸਰਕਾਰ ਦਾ ਜਿਹੜਾ ਲੈਂਡ ਪੂਲਿੰਗ ਜਿਹੜਾ ਐਕਟ ਇਹਨੇ ਲੈ ਕੇ ਆਏ, ਉਹਦੇ ਸਬੰਧ 'ਚ ਹਰ ਜ਼ਿਲ੍ਹੇ 'ਚ ਸਾਡੀ ਭਾਰਤੀ ਜਨਤਾ ਪਾਰਟੀ ਦੀ ਟੀਮ ਤੇ ਇਹ ਸਾਰਾ ਲੋਕਾਂ ਦੇ ਰੂਬਰੂ ਹੁੰਦੇ ਪਏ ਆ। ਮੈਂ ਧੰਨਵਾਦ ਕਰਦਾ ਹਾਂ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਮੀਆਂਵਿੰਡ ਸਾਹਿਬ ਦਾ, ਸਰਦਾਰ ਦਲਬੀਰ ਸਿੰਘ ਦਾ, ਸਮੁੱਚੀ ਆਪਣੇ ਜ਼ਿਲ੍ਹੇ ਦੀ ਟੀਮ ਦਾ, ਅਹੁਦੇਦਾਰਾਂ ਸਾਹਿਬਾਂ ਦਾ, BJP ਦੇ ਵਰਕਰ ਸਾਹਿਬ, ਖਾਸ ਕਰਕੇ ਤੁਹਾਡੇ ਪ੍ਰੈਸ ਦੇ ਵੀਰਾਂ ਦਾ, ਕਿ ਜਿਹੜਾ ਤੁਸੀਂ ਕੀਮਤੀ ਸਮਾਂ ਕੱਢ ਕੇ ਇੱਥੇ ਇਕੱਤਰ ਹੋਏ ਜੇ। ਇਸ ਸਬੰਧ 'ਚ ਜਿਹੜਾ ਅੱਜ ਗੱਲ ਕਰਨ ਅਸੀਂ ਤੁਹਾਡੇ ਨਾਲ ਬੇਨਤੀ ਕਰਨ ਜਾ ਰਹੇ ਹਾਂ, ਲੈਂਡ ਪੂਲ ਸਕੀਮ ਹੈ ਕੀ ਆ? ਲੈਂਡ ਪੂਲ ਸਕੀਮ ਇੱਕ ਸ਼ਹਿਰੀਕਰਨ ਬਣਾਉਣ, ਇੱਕ ਸ਼ਹਿਰਾਂ ਦੀ ਤਰਜੀਹ ਤੇ ਸ਼ਹਿਰ ਵਸਾਉਣ ਦੀ ਸਕੀਮ ਆ। ਇਹਨਾਂ ਨੇ, ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਆਖਿਆ ਕਿ ਘੱਟੋ ਘੱਟ 1 ਏਕੜ ਜ਼ਮੀਨ ਜਿਸ ਜ਼ਿਮੀਂਦਾਰ ਦੀ ਹੋਵੇਗੀ, ਉਹਨੂੰ 1000 ਵਰਗ ਦਾ ਪਲਾਟ ਤੇ 200 ਗਜ ਦਾ ਕਮਰਸ਼ੀਅਲ ਪਲਾਟ ਦਿੱਤਾ ਜਾਊਗਾ। ਪਰ ਜਿਹੜਾ 1 ਕਿੱਲੇ ਤੋਂ ਥੱਲੇ ਹੋਊਗਾ, 1 ਏਕੜ ਤੋਂ, ਉਹਨੂੰ ਸਿਰਫ 1000 ਵਰਗ ਦਾ ਥਾਂ ਦਿੱਤਾ ਜਾਊ। ਕੋਈ ਉਹਦਾ ਠੇਕਾ ਨਹੀਂ, ਕੋਈ ਉਹਨੂੰ ਕਮਰਸ਼ੀਅਲ ਥਾਂ ਨਹੀਂ ਦੇਣੀ। ਮੇਰਾ ਕਹਿਣ ਤੋਂ ਭਾਵ ਇਹ ਆ ਤੇ 30,000 ਰੁਪਇਆ ਇਹ ਕਹਿੰਦੇ ਸੀ ਠੇਕਾ ਦੇਣਾ ਆ, ਜਿਨ੍ਹਾਂ ਦੀ ਅਸੀਂ ਇਹ ਲੈਂਡ ਲੈਣੀ ਆ, ਤੇ 30,000 ਲੈਣਾ 3 ਸਾਲਾਂ ਲਈ, ਤੇ 3 ਸਾਲਾਂ ਤੋਂ ਬਾਅਦ ਕੋਈ ਪ੍ਰੋਵੀਜ਼ਨ ਨਹੀਂ ਆ ਕਿ ਇਹ ਡਿਵੈਲਪ ਹੋਊਗੀ, ਨਹੀਂ ਹੋਊਗੀ, ਜਾਂ 30,000 ਤੋਂ ਵੱਧ ਠੇਕਾ ਮਿਲੂਗਾ। ਆਪਾਂ ਸਾਰੇ ਬਹੁਤੇ ਜ਼ਿਮੀਂਦਾਰ ਨਾਲ ਸੰਬੰਧ ਆਪਾਂ ਇੱਥੇ ਬੈਠੇ ਕਿਸਾਨ ਵੀਰ ਵੀ, 80 ਤੋਂ 85 ਹਜ਼ਾਰ ਰੁਪਇਆ ਆਪਾਂ ਨੂੰ ਅੱਜ ਦੇ ਤਰੀਕ 'ਚ ਠੇਕਾ ਮਿਲਦਾ ਪਿਆ ਆ। ਕਈ ਜਗ੍ਹਾ 80 ਤੋਂ 85 ਹਜ਼ਾਰ ਰੁਪਇਆ ਠੇਕਾ ਆ। ਆ ਸਾਡੇ ਮੈਂ ਕਿਸ ਹਲਕੇ 'ਚ ਅਸੀਂ ਸਾਰਾ ਪਰਿਵਾਰ ਰਹਿੰਦੇ ਆ, 70-80 ਹਜ਼ਾਰ ਤੇ ਉੱਥੇ ਹੈਗਾ ਬਾਰਡਰ ਦੇ ਉੱਤੇ। ਮੈਂ ਹਲੇ ਬਾਰਡਰ ਦੇ ਕਹਿੰਦਾ ਵੀ ਵੇਖੋ ਸ਼ਹਿਰ 'ਚ ਅੱਗੇ ਜਾ ਕੇ ਕਿੰਨੇ ਪੈਸੇ ਠੇਕੇ ਤੋਂ ਵੱਧ ਜਾਂਦੇ ਹੋਣਗੇ। ਦੂਸਰਾ, ਇਹ ਜਿਹੜੀ ਕਹਿੰਦੇ ਅਸੀਂ ਐਕਵਾਇਰ ਕਰਨੀ ਆ, ਇਹਦਾ ਇਹ ਕੋਈ ਹਿਸਾਬ ਕਿਤਾਬ ਨਹੀਂ ਕਿ ਅਸੀਂ ਕਿੰਨੇ ਚਿਰ ਤੱਕ ਇਹ ਡਿਵੈਲਪ ਕਰਨੀ ਆ, ਕਦੋਂ ਤੱਕ ਕਰਨੀ ਆ। ਇਹ ਜਿਹੜੇ ਡੇਅਰੀ ਫਾਰਮਰ ਆ, ਸਾਡੇ ਮੱਖੀ ਪਾਲਣ ਵਾਲੇ, ਪਸ਼ੂ ਪਾਲਣ ਵਾਲੇ ਆ, ਕੋਈ ਵੀ ਜ਼ਿਮੀਂਦਾਰ ਆ, ਉਹ ਸਾਰੇ ਇਹਨਾਂ ਨੇ ਉਜਾੜ ਦੇਣੇ ਆ। ਜਿਸ ਦਿਨ ਇਹ ਐਕਟ ਲਾਗੂ ਹੁੰਦਾ ਆ, ਉਹ ਜਿਹੜਾ ਜ਼ਿਮੀਂਦਾਰ ਹੈ, ਉਸ ਜਿਹੜਾ ਮਾਲਕ ਹੈ ਉਸ ਜ਼ਮੀਨ ਦਾ, ਨਾ ਉਹਨੂੰ ਵੇਚ ਸਕਦਾ, ਨਾ ਉੱਤੇ ਕੋਈ ਕਰਜ਼ਾ ਲੈ ਸਕਦਾ ਆ। ਪਰ ਇਹਨਾਂ ਵੱਲੋਂ ਕੋਈ ਲਿਖਤੀ ਨਹੀਂ ਕਿ ਅਸੀਂ ਤੁਹਾਨੂੰ ਇੰਨੇ ਚਿਰ 'ਚ ਇੰਨਾ ਟਾਈਮ ਬਾਉਂਡ ਕਰਕੇ ਤੁਹਾਨੂੰ ਅਸੀਂ ਤੁਹਾਡਾ ਪ੍ਰਬੰਧ ਕਰਕੇ ਸਾਰਾ ਦੇ ਦਾਂਗੇ। ਮੇਰਾ ਪ੍ਰੈਸ ਵਾਲੇ ਵੀਰ ਬੈਠੇ ਜੇ, ਸਰਕਾਰ ਨੂੰ ਤੇ ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ। 8500 ਕਰੋੜ ਰੁਪਇਆ ਹੁਣ ਕਰਜ਼ਾ ਲਿਆ ਆ, 1.25 ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਸਰਕਾਰ ਤੇ ਹੋ ਗਿਆ ਆ। ਮੈਂ ਇਹ ਨਹੀਂ ਕਹਿੰਦਾ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਕਰਜ਼ਾ ਨਹੀਂ ਲੈਂਦੇ, ਪਰ ਇਹ ਸਰਕਾਰ ਉਹਨਾਂ ਨੇ ਜੇ 2 ਲੱਖ ਤੇ ਛੱਡੀ ਸੀ, ਇਹਨੇ 4.25 ਲੱਖ ਕਰੋੜ ਤੇ ਲੈ ਆਂਦੀ ਹੈ। ਤੇ ਅਜੇ 1.5 ਸਾਲ ਪਿਆ ਤੇ ਇਹ ਡਿਵੈਲਪਿੰਗ ਦੀ ਗੱਲ ਕਰਦੇ ਪਏ ਆ। ਦੂਸਰੇ ਬੰਨੇ 158 ਦੇ ਕਰੀਬ ਪਿੰਡ ਆ, 40,000 ਏਕੜ ਤੋਂ ਵੱਧ ਜਿਹੜੀ ਜ਼ਮੀਨ ਆ, ਉਹ ਐਕਵਾਇਰ ਇਹ ਇਸ ਸਕੀਮ ਅਧੀਨ ਲੈਂਦੀ ਆ। ਆਪਣੇ ਇਸ ਤਰਨਤਾਰਨ ਜ਼ਿਲ੍ਹੇ ਦੇ 97 ਏਕੜ ਜ਼ਮੀਨ ਇਹਨਾਂ ਨੇ ਐਕਵਾਇਰ ਕਰਨੀ ਆ। ਆ ਲਾਗੇ ਸਾਡਾ ਅੰਮ੍ਰਿਤਸਰ ਜੇ, 4464 ਏਕੜ ਉੱਥੋਂ ਇਹਨਾਂ ਨੇ ਐਕਵਾਇਰ ਕਰਨੇ ਆ। ਆ ਫਿਰੋਜ਼ਪੁਰ ਨਾਲ ਪੈਂਦਾ ਜੇ, 313 ਏਕੜ ਉੱਥੋਂ ਇਹਨਾਂ ਨੇ ਐਕਵਾਇਰ ਕਰਨੀ ਜੇ। ਸਿਰਫ ਆਪਣੇ ਆਕਾ ਨੂੰ ਖੁਸ਼ ਕਰਨ ਲਈ, ਦਿੱਲੀ ਦੇ ਜਿਹੜਾ ਇਹਦਾ ਬੌਸ ਆ ਕੇਜਰੀਵਾਲ, ਉਹਨਾਂ ਦੀਆਂ ਤਿਜੋਰੀਆਂ ਭਰਨ ਲਈ, ਉੱਥੋਂ ਲੋਕਾਂ ਨੇ ਵਿਹਲੇ ਕਰਤੇ ਆ ਦਿੱਲੀ ਦੇ ਲੋਕਾਂ ਨੇ। ਇਹ ATM card ਇੱਥੋਂ ਪੰਜਾਬ 'ਚ ਇਹਨਾਂ ਨੇ ATM ਬਣਾਇਆ ਪਿਆ ਆ, ਉੱਥੇ ਸਾਰੇ ਸਰੋਤ ਇਹਨਾਂ ਦੇ ਬੰਦ ਹੋਏ ਪਏ। ਪੰਜਾਬ ਨੂੰ, ਪੰਜਾਬੀ ਨੂੰ, ਕਿਸਾਨੀ ਨੂੰ ਤੇ ਆ ਆਪਣੇ ਬਿਲਡਰ ਤੇ ਆਪਣੇ ਜਿਹੜੇ ਜ਼ਿਮੀਂਦਾਰ ਆ, ਕਿਸਾਨ ਜਿਹੜੇ ਆ ਬਿਲਡਰ ਆ ਤੇ ਲੈਂਡ ਮਾਫੀਆ, ਉਹਨਾਂ ਨੂੰ ਖੁਸ਼ ਕਰਨ ਲਈ ਇਹ ਸਾਰੀਆਂ ਸਕੀਮਾਂ ਬਣਾਈਆਂ ਜਾ ਰਹੀਆਂ ਨੇ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਇਹ ਇਕੱਲੇ ਕਿਸਾਨ ਇਫੈਕਟ ਨਹੀਂ ਹੁੰਦੇ ਪਏ ਇਹ ਤੋਂ। ਇਹ ਤੋਂ ਜਿਹੜੇ ਸਾਡੇ ਮਜ਼ਦੂਰ ਨੇ, ਮਜ਼ਦੂਰ ਵੀ ਖਤਮ ਹੋ ਜਾਣੇ ਆ। ਇਹ ਤੋਂ ਜਿਹੜੇ ਸਾਡੇ ਕਹੀਆਂ ਬਣਾਉਣ ਵਾਲੇ, ਦਾਤਰੀਆਂ ਬਣਾਉਣ ਵਾਲੇ, ਐਗਰੀਕਲਚਰ ਸੰਦ ਬਣਾਉਣ ਵਾਲੇ ਆ, ਉਹ ਸਾਰੇ ਕੰਮ ਹੀ ਮੁੱਕ ਜਾਣੇ ਆ। ਹਿੰਦੁਸਤਾਨ ਦੀ ਰਿਪੋਰਟ ਆ ਕਿ 31% ਜਿਹੜਾ ਹਿੰਦੁਸਤਾਨ ਆ, ਉਹ ਅਰਬਨ ਏਰੀਆ, ਸ਼ਹਿਰੀ ਏਰੀਆ ਆ। ਤੇ ਜਿਹੜਾ ਪੰਜਾਬ ਆ, ਪੰਜਾਬ ਦਾ ਅਰਬਨ ਏਰੀਆ 42% ਹੋ ਗਿਆ ਹੈ, 42% ਉਸ ਔਸਤਨ ਤੋਂ ਵੀ ਵੱਧ ਚਲ ਗਿਆ। ਤੇ ਇਹ ਕਹਿੰਦੇ 40,000 ਏਕੜ ਅਸੀਂ ਹੋਰ ਪੱਥਰੀਲੀ ਬਣਾ ਕੇ ਉਹਨੂੰ ਉੱਥੇ ਬਿਲਡਿੰਗਾਂ ਬਣਾ ਕੇ ਜ਼ਿਮੀਂਦਾਰਾਂ ਤਬਾਹ ਹੀ ਕਰ ਦੇਣਾ ਅਸੀਂ, ਕਿਸਾਨੀ ਤਬਾਹ ਹੀ ਕਰ ਦੇਣੀ ਆ। ਅੱਗੇ ਤੁਸੀਂ ਵੇਖੋ, ਸਾਡੇ ਕਿਸਾਨ ਵੀਰ ਅੰਦੋਲਨ ਕਰਦੇ ਪਏ ਆ, ਇੱਥੇ ਆਪਣੇ ਹੱਕਾਂ ਲਈ ਮੰਗ ਕਰਦੇ ਪਏ ਆ।
ਵੇਖੋ ਕੀ ਨਹੀਂ ਤਰਾਸਦੀ ਕਿਸਾਨ ਜ਼ਿਮੀਂਦਾਰ ਨਾਲ ਹੋ ਰਹੀ। ਮੈਂ ਤੇ ਆ ਜਿਹੜਾ ਇਹ ਰੁਜ਼ਗਾਰ ਇਹਨਾਂ ਨੇ ਖਤਮ ਕਰ ਦੇਣੇ ਆ। ਕੋਈ ਆਰਥਿਕ ਸਥਿਤੀ ਵੀ ਇਹਨਾਂ ਨੇ ਬਣਾਈ ਨਹੀਂ ਇਸ ਸਕੀਮ ਦੇ ਤਹਿਤ। ਆਪਣੇ ਪੰਜਾਬ ਦੇ ਆਰਥਿਕ ਸਥਿਤੀ ਦੇ ਤੌਰ ਤੇ ਇੱਕ ਵਿਗਿਆਨੀ ਨੇ, ਜਿਹੜੇ ਖੇਤੀ ਵਿਗਿਆਨੀ ਵੀ ਨੇ, ਐਸ ਐਸ ਜੌਹਲ ਸਾਹਿਬ, ਉਹਨਾਂ ਨੇ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਆ ਕਿ ਇੰਨੀਆਂ ਕਲੋਨੀਆਂ ਪੰਜਾਬ ਦੇ ਵਿੱਚ ਬਣੀਆਂ ਜਿਹੜੀਆਂ ਅਜੇ ਅੱਧੀਆਂ ਤੋਂ ਥੱਲੇ, ਅੱਧੀਆਂ ਵੀ ਨਹੀਂ ਬਣੀਆਂ। ਤੁਸੀਂ ਉਹਨਾਂ ਨੂੰ ਚੰਗਾ ਡਿਵੈਲਪ ਕਰੋ, ਤੁਸੀਂ ਉਹਨਾਂ ਨੂੰ ਚੰਗਾ ਜੋ ਉਹਦਾ ਸਿਸਟਮ ਚਾਹੀਦੇ ਆ ਉਹ ਪ੍ਰਬੰਧ ਕਰਕੇ ਦੇਵੋ। ਤੁਸੀਂ ਹੋਰ ਬੰਨੇ ਤੁਰ ਪਏ ਜੇ। ਤੁਰਨ ਗੱਲ ਮੇਰਾ ਇਹ ਬੇਨਤੀ ਆ ਕਿ ਇਸ ਸਰਕਾਰ ਤੇ ਕਾਲਾ ਤੇਲ ਵੀ ਪਾ ਦਿਓ, ਕੌੜਾ ਤੇਲ ਵੀ ਪਾ ਦਿਓ, ਜੂੰ ਨਹੀਂ ਸਰਕਦੀ। ਇਹ ਆਪਾਂ ਨੂੰ ਤਕੜੇ ਹੋ ਕੇ ਇਹਦਾ ਜੇ ਅੰਦੋਲਨ ਵੀ ਕਰਨਾ ਪਿਆ, ਸਰਕਾਰ ਦੇ ਖਿਲਾਫ ਵੀ ਜਾਣਾ ਪਿਆ, ਆਪਾਂ ਨੂੰ ਜੇ ਧਰਨੇ ਮੁਜ਼ਾਹਰੇ ਵੀ ਕਰਨੇ ਪੈਣ ਤੇ ਆਪਾਂ ਨੂੰ ਡਟ ਕੇ ਆਪਾਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ। ਮੈਂ ਤੇ ਇਹ ਵੀ ਕਹਾਂਗਾ ਕਿ ਇਹ ਜਿਹੜੇ ਮਾਫੀਆ, ਬਿਲਡਰ ਮਾਫੀਆ ਬਣੇ ਆ, ਜਿਨ੍ਹਾਂ ਨੂੰ ਇਹਨਾਂ ਨੇ ਸਭ ਕੁਝ ਕਰਕੇ ਦੇਣਾ ਆ, ਉਹਨਾਂ ਤੋਂ ਆਪਾਂ ਬਚ ਕੇ ਰਹੀਏ। ਮੈਂ ਤੇ ਇਹ ਜਿਹੜੇ ਰੁਜ਼ਗਾਰ ਦੀ ਗੱਲ ਕਰਦੇ ਪਏ ਆ, ਜਿਹੜੇ ਸਾਡੇ ਜ਼ਿਮੀਂਦਾਰਾਂ ਦੇ ਪੁੱਤ ਹੋਣੇ ਆ, ਉਹ ਉੱਥੇ ਚੌਕੀਦਾਰ ਇਹਨੇ ਬਣਾ ਲੈਣੇ ਆ, ਜਿਹੜੀਆਂ ਬਿਲਡਿੰਗਾਂ ਬਣਨੀਆਂ। ਜਾਂ ਤੇ ਕੋਈ ਰੁਜ਼ਗਾਰ ਦੇਵੇ ਜਾਂ ਕੋਈ ਉਹਦਾ ਫਾਇਦਾ ਦੇਵੇ, ਕੋਈ ਉੱਥੋਂ ਦੀ ਕੋਈ ਗੱਲਬਾਤ ਹੋਵੇ। ਸਿਰਫ ਦਿੱਲੀ ਦੇ ਆਪਣੇ ਕੇਜਰੀਵਾਲ ਆਕਾ ਲਈ ਉਹਦੀ ਤਿਜੋਰੀਆਂ ਭਰਨ ਲਈ ਸਭ ਕੁਝ ਕਰ ਰਿਹਾ। ਮੈਂ ਤੇ ਇਸ ਕਰਕੇ ਇਹ ਤੁਹਾਡੇ ਵਿੱਚ ਆਇਆ, ਇਹ ਬੇਨਤੀ ਕਰਨ ਆਇਆ ਕਿ ਜਿੱਥੇ ਵੀ ਸਾਨੂੰ ਪੰਜਾਬ ਲਈ, ਪੰਜਾਬੀ ਲਈ, ਕਿਸਾਨੀ ਦੀ, ਮਜ਼ਦੂਰਾਂ ਲਈ, ਆਪਣੇ ਜਿਹੜੇ ਮੁਲਾਜ਼ਮ ਆ ਉਹਨਾਂ ਲਈ ਖਲੋਣਾ ਪਵੇ, ਉਹਨਾਂ ਦੇ ਹੱਕਾਂ ਦੀ ਗੱਲ ਕਰਨੀ ਪਵੇ, ਤੇ ਜਿਹੜੀ ਭਾਰਤੀ ਜਨਤਾ ਪਾਰਟੀ ਆ, ਸਾਡਾ ਭਰਾ ਬੈਠਾ ਆ, ਮੀਆਂਵਿੰਡ ਸਾਹਿਬ, ਜਿਹੜੇ ਦਿਹਾਤੀ ਇੱਥੋਂ ਜ਼ਿਲ੍ਹੇ ਦੇ ਪ੍ਰਧਾਨ ਵੀ ਆ, ਤੇ ਜੋ ਇਹਨਾਂ ਦੀ ਸਮੁੱਚੀ ਟੀਮ ਆ, ਮੈਂ ਇੱਕ ਹੋਰ ਵਧਾਈ ਦੇਣਾ ਚਾਹੁੰਦਾ ਆਪਣੇ ਮੀਆਂਵਿੰਡ ਸਾਹਿਬ ਨੂੰ, ਸਮੁੱਚੀ ਟੀਮ ਨੂੰ, ਕਿ ਤੁਸੀਂ ਪੰਜਾਬ ਜੋ ਇਹ ਜਦੋਂ ਅਸੀਂ ਮੀਟਿੰਗਾਂ ਜਾਂਦੇ ਆ, ਤੁਸੀਂ ਤਰਨ ਤਾਰਨ 'ਚ ਇੱਕ ਰੂਹ ਫੂਕਤੀ ਹੈ BJP ਦੀ। ਇਹ ਮੈਂ ਨਹੀਂ ਕਹਿੰਦਾ, ਸਾਡੀ ਹਾਈ ਕਮਾਂਡ ਉੱਤੋਂ ਦਿੱਲੀ ਤੱਕ ਇਹ ਤੁਹਾਡਾ ਮੈਸੇਜ ਗਿਆ ਆ, ਇਹ ਤੁਸੀਂ ਇੱਕ ਰੂਹ ਫੂਕਤੀ ਆ। ਤੇ ਇਹ ਰੂਹ ਤੁਸੀਂ ਇਹੋ ਜਿਹੀ ਫੂਕੀ ਆ ਲੋਕਾਂ ਦੀ, ਤੁਹਾਡੇ ਇਮਤਿਹਾਨ ਆ ਗਿਆ ਭਾਰਤੀ ਜਨਤਾ ਪਾਰਟੀ, ਤੁਹਾਡੇ ਵਰਕਰਾਂ ਦਾ, ਤੁਹਾਡੀ ਸਮੁੱਚੀ ਟੀਮ ਦਾ। ਇੱਥੇ ਹੁਣ ਬਾਈ ਇਲੈਕਸ਼ਨ ਵੀ ਆਉਣੀ ਆ, ਬਾਈ ਇਲੈਕਸ਼ਨ ਵੀ ਆਉਣੀ ਆ। ਇਹਦੇ ਕਈਆਂ ਨੇ ਕਈ ਲਾਲਚ ਦੇਣੇ ਆ, ਕਈ ਕੁਝ ਦੇਣਾ। ਮੈਂ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ, ਇਹਨਾਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ, ਤਰਨਤਾਰਨ ਹਲਕੇ ਵਾਲਿਆਂ ਨੂੰ ਸਮਝਾਉਣਾ ਕਿ ਉਹਨਾਂ ਨੂੰ ਸਮਝਾਇਓ ਵੀਰੋ, ਆਪਾਂ ਅਕਾਲੀ ਵੀ ਵੇਖ ਲਏ ਆ, ਆਪਾਂ ਕਾਂਗਰਸੀ ਵੇਖ ਲਈ ਆ, ਤੇ ਆਪਾਂ ਇਹ ਆਮ ਪਾਰਟੀ ਵੇਖ ਲਈ ਆ। ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੇਖਿਓ। ਆ ਜਿਹੜੀ ਫਿਰੌਤੀਆਂ ਦੀ ਗੱਲ ਆ, ਆ ਜਿਹੜੀ ਨਸ਼ਿਆਂ ਦੀ ਗੱਲ ਚੱਲਦੀ ਪਈ ਆ, ਆ ਕੱਲ੍ਹ ਅਬੋਹਰ ਵੇਖੋ ਕੀ ਹੋਇਆ, ਆ ਕੀ ਕਾਂਡ ਹੋ ਗਿਆ। ਇਹ ਰੋਜ਼ ਦੇ ਕਾਂਡ ਚੱਲਦੇ ਪਏ। ਲਾਅ ਐਂਡ ਆਰਡਰ ਦਾ ਬੇੜਾ ਗਰਕ ਹੋਇਆ ਪਿਆ। ਆਰਥਿਕ ਤੌਰ ਤੇ ਪੰਜਾਬ ਦੀ ਸਥਿਤੀ ਡਿੱਗੀ ਪਈ ਆ, ਕਿਸਾਨੀ ਦੀ ਹਾਲਤ ਮਾੜੀ ਆ, ਮਜ਼ਦੂਰਾਂ ਦੀ ਹਾਲਤ ਮਾੜੀ ਆ, ਮੁਲਾਜ਼ਮਾਂ ਦੀ ਹਾਲਤ ਮਾੜੀ ਆ, ਐਸਸੀ ਵਰਗ ਦੀ ਹਾਲਤ ਮਾੜੀ ਆ, ਸਾਰੀਆਂ ਸਹੂਲਤਾਂ ਬੰਦ ਹੁੰਦੀਆਂ ਪਈਆਂ।
ਆ ਲਾਗੇ ਆਪਣੇ ਹਰਿਆਣਾ ਆ, ਲਾਗੇ ਆਪਣੇ ਰਾਜਸਥਾਨ ਹੈ, ਦਿੱਲੀ ਆ, ਵੇਖੋ ਜਿੱਥੇ ਡਬਲ ਇੰਜਨ ਦੀ ਸਰਕਾਰ ਆ, ਉਹ ਸੂਬੇ ਵੀ ਤਰੱਕੀਆਂ ਕਰ ਲਏ, ਪਹਿਲੇ ਮੁਲਕ ਤੇ ਤਰੱਕੀ ਕਰਦਾ ਹੀ ਪਿਆ। ਮੈਂ ਤੇ ਬੇਨਤੀ ਕਰਾਂਗਾ, ਇਹ ਤੁਹਾਡਾ ਇਮਤਿਹਾਨ ਆਉਣਾ ਆ, ਇਹ ਸੇਵਾ ਤੁਹਾਨੂੰ ਮਿਲੀ ਆ, ਸਾਰੇ ਵਰਲਡ ਨੇ ਵੇਖਣੀ ਹੈ ਤਰਨਤਾਰਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਕਾਰਜਕਾਰੀ। ਤੁਹਾਡੇ ਮੋਢਿਆਂ ਤੇ ਭਾਰ ਪੈਣਾ ਆ, ਭਾਰ ਵੀ ਤਗੜੇ ਹੋ ਕੇ ਆਪਾਂ ਹਰ ਦੁੱਖ ਸੁੱਖ 'ਚ ਪੰਜਾਬ ਦੇ ਸਾਥ ਦਿੱਤਾ, ਤਗੜੇ ਹੋ ਕੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਈਏ। ਇਹ ਜਿਹੜੇ ਦਲ ਬਦਲੂ ਆ, ਜਿਹੜੇ ਆਉਂਦੇ ਜਾਂਦੇ, ਇਹ ਚੱਲਦੇ ਰਹਿਣਾ ਕੰਮ। ਪਰ ਜੋ ਮੈਂ ਦਾਅਵੇ ਨਾਲ ਕਹਿ ਸਕਦਾ, ਜਦੋਂ ਸੱਥਾਂ 'ਚ ਬਹਿੰਦੇ ਆ ਕਿਤੇ ਪਿੰਡਾਂ ਦੀਆਂ ਕਿਤੇ ਵੀ, ਉਹ ਗੱਲ ਕਰਦੇ ਆ ਕਿ ਇੱਕ ਮੌਕਾ ਜ਼ਰੂਰ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੇਖੀਏ, ਇੱਕ ਮੌਕਾ ਜ਼ਰੂਰ ਭਾਰਤੀ ਜਨਤਾ ਪਾਰਟੀ ਦੇ ਕੇ, ਜਾਂ ਜਿਹੜੇ ਸਿਆਣੇ ਲੋਕ ਆ, ਤਮਾਸ਼ਬੀਨ ਦੇ ਕਈ ਫਿਰਦੇ, ਕਈ ਕਰਦੇ ਆ। ਅਖੀਰ 'ਚ ਮੈਂ ਜਿਸ ਮਕਸਦ ਲਈ ਆਇਆ, ਇਹ ਲੈਂਡ ਪੂਲਿੰਗ ਕੇਸ ਜਿਹੜਾ ਕੇਸ ਆ, ਇਹਦਾ ਸਖਤ ਨਿੰਦਿਆ, ਇਹਦੀ ਮੈਂ ਵਿਰੋਧਤਾ ਕਰਦਾ ਹਾਂ। ਇਹ ਪੰਜਾਬ ਦੇ ਪੰਜਾਬੀਅਤ ਦੇ, ਕਿਸਾਨੀਅਤ ਦੇ ਡਿਵੈਲਪਮੈਂਟ ਦੇ ਵਿਰੋਧ ਦੇ ਵਿੱਚ ਹੈਗਾ। ਸਿਰਫ ਲੋਕਾਂ ਨੂੰ ਗੁੰਮਰਾਹ ਕਰਕੇ ਦਿੱਲੀ ਦੀਆਂ ਤਿਜੋਰੀਆਂ ਭਰਨ ਲਈ ਸਾਰਾ ਬਣਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹਦੇ ਨਾਲ ਬਹੁਤ ਹੀ ਸਤਿਕਾਰਯੋਗ ਸਰਦਾਰ ਅਮਰਪਾਲ ਸਿੰਘ ਬੋਨੀ ਉਹਨਾਂ ਨੇ ਬੜੇ ਬਰੀਫ ਤਰੀਕੇ ਦੇ ਨਾਲ ਤੁਹਾਨੂੰ ਇਹ ਜਿਹੜਾ ਐਕਟ ਆ LRR 2013, ਜਿਹਨੂੰ ਇਹ ਛਿੱਕੇ ਟੰਗ ਰਹੀ ਆਪ ਸਰਕਾਰ, ਉਹਦੇ ਤਹਿਤ ਬੜਾ ਬਰੀਫ ਦੇ ਨਾਲ ਸਰਦਾਰ ਅਮਰਪਾਲ ਸਿੰਘ ਬੋਨੀ ਨੇ ਸਮਝਾਇਆ। ਮੈਂ ਥੋੜ੍ਹੇ ਜਿਹੇ ਸ਼ਬਦ ਉਹਦੇ ਚ ਐਡ ਕਰਨਾ ਚਾਹੂੰਗਾ ਕਿ ਤੁਹਾਡੇ ਮਾਧਿਅਮ ਰਾਹੀਂ ਕਿਸਾਨ ਵੀਰਾਂ ਨੂੰ ਇਸ ਐਕਟ ਬਾਰੇ ਜਿਹੜੀ ਚੰਗੀ ਤਰ੍ਹਾਂ ਜਾਣਕਾਰੀ ਮਿਲੇ। ਜੇਕਰ ਸਰਕਾਰ LARR act 2013 ਦੇ ਤਹਿਤ ਕਿਸਾਨਾਂ ਦੀ ਜ਼ਮੀਨ ਦੀ ਖਰੀਦ ਕਰਦੀ ਹੈ, ਤਾਂ ਉਸ ਨੂੰ ਮਾਰਕੀਟ ਰੇਟ ਦੇ ਹਿਸਾਬ ਦੇ ਨਾਲ ਕਰੋੜਾਂ ਰੁਪਏ ਭੁਗਤਾਨ ਕਰਨੇ ਪੈਣੇ ਸਨ। ਉਸ ਤੋਂ ਬਚਣ ਵਾਸਤੇ ਸਰਕਾਰ ਨੇ ਚੋਰ ਰਸਤੇ ਰਾਹੀਂ ਪਬਲਿਕ ਯੂਟਿਲਿਟੀ ਧਾਰਾ ਦੀ ਵਰਤੋਂ ਕਰਕੇ ਇਸ ਨੂੰ ਬਾਈਪਾਸ ਕੀਤਾ ਤੇ ਆਪਣੇ ਆਪ ਨੂੰ LARR act ਤੋਂ ਛੋਟ ਦੇ ਦਿੱਤੀ, ਜਿਸ ਨਾਲ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦੇ ਬਣਦੇ ਮੁੱਲ ਤੋਂ ਇਹਨਾਂ ਨੇ ਵਾਂਝਾ ਕਰ ਦਿੱਤਾ। ਇਸ ਨਾਲ ਪ੍ਰਭਾਵਿਤ ਪਰਿਵਾਰਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਢੁਕਵਾਂ ਮੁਆਵਜ਼ਾ, ਪਾਰਦਰਸ਼ਤਾ ਅਤੇ ਉਚਿਤ ਮੁੜ ਵਸੇਬੇ ਜਿਹੇ ਮਹੱਤਵਪੂਰਨ ਅਧਿਕਾਰਾਂ ਤੋਂ ਵੀ ਆਮ ਆਦਮੀ ਪਾਰਟੀ ਨੇ ਜਿਹੜਾ ਲੋਕਾਂ ਨੂੰ ਵਾਂਝੇ ਕਰ ਦਿੱਤਾ। ਤੇ ਮੈਂ ਫਿਰ ਆਪਣੇ ਸਾਰੇ ਹੀ ਪੱਤਰਕਾਰ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਹਮੇਸ਼ਾ ਹੀ ਜਦੋਂ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਲੋਕਤੰਤਰ ਦੀ ਆਵਾਜ਼ ਨੂੰ ਬੁਲੰਦ ਕਰਨ ਦੀ ਗੱਲ ਕੀਤੀ ਤੇ ਹਮੇਸ਼ਾ ਹੀ ਤਰਨਤਾਰਨ ਜ਼ਿਲ੍ਹੇ ਦੇ ਅੰਦਰ ਆਉਂਦੇ ਵੱਖ-ਵੱਖ ਸਾਰੇ ਪੱਤਰਕਾਰ ਭਾਈਚਾਰਿਆਂ ਨੂੰ ਚੌਥੇ ਥੰਮ੍ਹ ਦੀ ਤਰ੍ਹਾਂ ਤੁਸੀਂ ਕੰਮ ਕਰ ਰਹੇ ਹੋ। ਹਮੇਸ਼ਾ ਹੀ ਲੋਕਤੰਤਰ ਦੀ ਬਹਾਲੀ ਲਈ ਤੁਸੀਂ ਆਵਾਜ਼ ਨੂੰ ਬੁਲੰਦ ਕੀਤਾ। ਤੁਹਾਡਾ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਵਿਖੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।